ਸੁਚੇਤ ਰਿਹਾ ਕਰੋ ਤਾਂ waheguru ਅਖਵਾਈਦਾ। ਫਿਰ ਆਖੋ ਸਤਨਾਮ ਸ੍ਰੀ ਜਦੋਂ ਬੰਦੇ ਨੇ ਕਿਤੇ ਵਸਣਾ ਹੋਵੇ ਜਾ ਕੇ ਤਾਂ ਕੁਝ ਨਾਲ ਲੈ ਕੇ ਆਉਂਦਾ।
ਵਾਹਿ।
ਤੁਸੀਂ ਕਿਸੇ ਜਗ੍ਹਾ ਤੇ ਪੱਕਾ ਵਸਣਾ ਹੈ ਤਾਂ ਸਾਧ ਸੰਗਤ ਕੋਈ ਨਾ ਕੋਈ ਚੀਜ਼ ਬੰਦਾ ਨਾਲ ਪ੍ਰਾਪਰਟੀ ਉੱਥੇ ਖਰੀਦਦਾ, ਘਰ ਬਣਾਉਂਦਾ। ਚਲੋ ਇੱਥੇ ਆਪਾਂ 5-7 ਦਿਨ ਲਿਆਏ ਤਾਂ ਵੀ ਕਿੰਨਾ ਕੁਝ ਨਾਲ ਲੈ ਕੇ ਆਏ ਹੋ। 2-3 ਦਿਨ ਪਹਿਲਾਂ ਤਿਆਰੀਆਂ ਸ਼ੁਰੂ ਕਰਤੀਆਂ, ਕੱਪੜੇ ਪਾ ਲਈਏ ਭਾਈ, ਆਹ ਵੀ ਚੀਜ਼ ਪਾ ਲਈਏ, ਆਹ ਵੀ ਨਾ ਭੁੱਲ ਜਾਈਏ। 5-7 ਦਿਨ ਲਈ ਆਏ ਤਾਂ ਵੀ ਕੁਝ ਨਾਲ ਲੈ ਕੇ ਆਏ ਹੋ। ਸ੍ਰੀ ਗੁਰੂ ਅੰਗਦ ਸਾਹਿਬ ਮਹਾਰਾਜ ਜਦੋਂ ਖਡੂਰ ਆਏ ਤਾਂ ਖਡੂਰ ਸਾਹਿਬ ਕੀ ਨਾਲ ਲੈ ਕੇ ਆਏ? ਕਹਿੰਦੇ ਜਪ ਤਪ ਸੰਜਮ ਨਾਲ ਤੁਧ। ਸ੍ਰੀ ਗੁਰੂ ਅੰਗਦ ਸਾਹਿਬ ਮਹਾਰਾਜ ਜਪ ਤਪ ਸੰਜਮ ਨਾਲ ਲੈ ਕੇ ਆਏ। ਪਰ ਸੰਸਾਰ ਦੇ ਲੋਕ ਕੀ ਕਰਦੇ? ਹੋਰ ਮੁੱਚ ਗਰੂਰ, ਦੁਨੀਆ ਦੇ ਲੋਕਾਂ ਕੋਲ ਕੁਝ ਹੋਵੇ ਤਾਂ ਮੁੱਚ ਗਰੂਰ ਦਾ ਅਰਥ ਹੰਕਾਰ, ਹਉਮੈ, ਈਰਖਾ ਅੰਦਰ ਹੰਕਾਰ ਵਿੱਚ ਭਰੇ ਰਹਿੰਦੇ, ਮੇਰੇ ਕੋਲ ਆਹ ਕੁਝ ਹੈ। ਲੋਕ ਸੰਸਾਰ ਵਿੱਚ ਹੰਕਾਰ ਲੈ ਕੇ ਵਿਚਰਦੇ ਨੇ। ਮੇਰੇ ਸਤਿਗੁਰੂ ਗੁਰੂ ਅੰਗਦ ਸਾਹਿਬ ਮਹਾਰਾਜ ਜਪ ਤਪ ਸੰਜਮ ਤੇ ਗਰੀਬੀ ਨਾਲ ਲੈ ਕੇ ਆਏ, ਨਿਮਰਤਾ ਨਾਲ ਲੈ ਕੇ ਆਏ। ਕਿਉਂ? ਗੁਰੂ ਨਾਨਕ ਸਾਹਿਬ ਮਹਾਰਾਜ ਦੇ ਘਰ ਵਿੱਚ ਦੋ ਚੀਜ਼ਾਂ ਨੇ, ਸੁਣਿਓ ਧਿਆਨ ਨਾਲ, ਜਿਹੜੀਆਂ ਪਾਤਸ਼ਾਹ ਨੇ ਕੁੱਲ ਦੁਨੀਆ ਦੇ ਲੋਕਾਂ ਨੂੰ ਵੰਡੀਆਂ, ਜਿਹਨੂੰ ਜਿਹਨੂੰ ਸਿੱਖੀ ਦਿੱਤੀ ਉਹਨੂੰ ਉਹ ਬਖਸ਼ਿਸ਼ ਕਰ ਦਿੱਤੀ। ਉਹ ਕਿਹੜੀ ਚੀਜ਼? ਜੋ ਪਾਤਸ਼ਾਹ ਸੱਚਖੰਡ ਤੋਂ ਲੈ ਕੇ ਆਏ। ਭਾਈ ਗੁਰਦਾਸ ਸਾਹਿਬ ਲਿਖਦੇ, ਕਹਿੰਦੇ ਬਾਬਾ ਪੈਂਦਾ ਸੱਚਖੰਡ, ਤੇ ਮਹਾਰਾਜ ਉੱਥੋਂ ਕੀ ਲੈ ਕੇ ਆਏ? ਨੌ ਨਿਧ ਨਾਮ ਤੇ ਦੂਜਾ ਗਰੀਬੀ ਪਾਈ। ਨੌ ਨਿਧ ਨਾਮ ਤੇ ਗਰੀਬੀ ਭਾਵ ਨਿਮਰਤਾ ਲੈ ਕੇ ਆਏ। ਗਰੀਬੀ ਦਾ ਅਰਥ ਹੁੰਦਾ ਨਿਰਮਾਣਤਾ। ਨੀਵੀਂ ਜਗ੍ਹਾ ਉੱਤੇ ਪਾਣੀ ਟਿਕਦਾ ਹੈ, ਟਿੱਬਿਆਂ ਤੇ ਨਹੀਂ ਟਿਕੇਗਾ। ਕਿਸੇ ਭਾਂਡੇ ਵਿੱਚ ਕੋਈ ਵਸਤੂ ਪਾਉਣੀ, ਉਹ ਵਿੱਚੋਂ ਖਾਲੀ ਹੋਣਾ ਚਾਹੀਦਾ। ਏਦਾਂ ਭਾਈ ਹਿਰਦੇ ਦੀ ਨਿਮਰਤਾ ਔਰ ਨੌ ਨਿਧ ਨਾਮ, ਦੋਏ ਚੀਜ਼ਾਂ ਪਾਤਸ਼ਾਹ ਨੇ ਸਿੱਖਾਂ ਨੂੰ ਵੰਡ ਦਿੱਤੀਆਂ। ਬਾਬਾ ਪੈਂਦਾ ਸੱਚਖੰਡ, ਨੌ ਨਿਧ ਨਾਮ ਗਰੀਬੀ ਪਾਈ, ਔਰ ਦੋਏ ਚੀਜ਼ਾਂ ਗੁਰਸਿੱਖਾਂ ਨੂੰ ਦਿੱਤੀਆਂ। ਤੇ ਤੁਸੀਂ ਰੋਜ਼ ਉਹ ਦੋਵੇਂ ਨੇਮ ਨਿਭਾਉਂਦੇ ਹੋ। ਪਤਾ ਕਿਵੇਂ? ਜਦੋਂ ਸਵੇਰੇ ਅੰਮ੍ਰਿਤ ਵੇਲੇ ਉੱਠਦੇ ਹੋ, ਹਰ ਗੁਰਸਿੱਖ ਪੜ੍ਹਦਾ ਇੱਕ ਓੰਕਾਰ ਸਤਿਨਾਮ, ਪੜ੍ਹੋ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਕਿਉਂ ਗੁਰਸਿੱਖ ਨੂੰ ਹੁਕਮ ਹੈ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਉਹ ਕੀ ਕਰੇ ਸਵੇਰੇ? ਸੋ ਭਲਕੇ ਉਠ ਹਰ ਨਾਮ ਧਿਆਵੈ। ਪੜੋ, ਸੋ ਭਲਕੇ ਉਠ ਹਰ ਨਾਮ ਧਿਆਵੈ। ਸਾਧ ਸੰਗਤ ਆਪਣੇ ਮਨ 'ਚ ਝਾਤ ਮਾਰਿਓ, ਜੇ ਤੁਸੀਂ ਸਵੇਰੇ ਉੱਠ ਕੇ WhatsApp ਚਲਾਉਂਦੇ ਹੋ, ਇਹਦਾ ਮਤਲਬ ਤੁਸੀਂ ਨਾਮ ਨਹੀਂ ਧਿਆ ਰਹੇ।
ਨਾਮ ਜਿਹੜਾ ਉਹ ਸਵੇਰੇ ਸਵੇਰੇ ਧਿਆਉਣਾ ਜ਼ਰੂਰੀ ਹੈ। ਜੇ ਉੱਠਦਿਆਂ ਸਾਰ ਸਵੇਰੇ ਕਲੇਸ਼ ਮੁੱਕਾਂ ਵੇਖਣੀਆਂ, WhatsApp ਵੇਖਣੇ, ਫਿਰ ਨਹੀਂ ਸੁਰਤ ਟਿਕਦੀ। ਮੈਂ ਇਹ ਨਹੀਂ ਕਹਿੰਦਾ ਮੋਬਾਈਲ ਨਾ ਚਲਾਓ, ਪਰ ਸਾਧ ਸੰਗਤ ਦਿਨ ਚੜ੍ਹੇ ਸਵੇਰੇ ਸਵੇਰੇ ਗੁਰਸਿੱਖ ਨੂੰ ਹੁਕਮ ਗੁਰ ਸਤਿਗੁਰ ਕਾ ਜੋ ਸਿੱਖ ਖਾਏ ਸੋ ਭਲਕੇ ਉਠਰ ਨਾਮ ਧਿਆਵੇ, ਕਿਉਂਕਿ ਉਹ ਨਾਮ ਨੌ ਨਿਧ ਨਾਮ। ਤੇ ਗੁਰਸਿੱਖ ਨੂੰ ਫਿਰ ਦੂਜਾ ਕੀ ਦਿੱਤਾ? ਗਰੀਬੀ ਪਾਈ। ਜਦੋਂ ਸਾਰੇ ਦਿਨ ਦਾ ਨਿਤਨੇਮ ਤੁਹਾਡਾ ਸਮਾਪਤ ਹੋਣਾ, ਸਵੇਰੇ ਨੇਮ ਕਰਕੇ ਉੱਠਦਿਆਂ ਬਹਿੰਦਿਆਂ ਹਰਨਾਮ ਧਿਆਵੇ, ਕਿਰਤ ਕਰਮ ਕੀਤਾ, ਰਾਤ ਪਈ ਸ਼ਾਮਾਂ ਪਈਆਂ, ਰਹਿਰਾਸ ਹੋਏ, ਸੌਣ ਲੱਗਿਆਂ ਸੋਹਿਲਾ ਸਾਹਿਬ ਕੀਤਾ, ਤੇ ਨਿੱਤ ਦੀ ਨੇਮ ਦੀ ਸਮਾਪਤੀ ਕਿੱਥੇ ਹੋਈ? ਨਿਤ ਨੇਮ ਦੀ ਸਮਾਪਤੀ ਕਿਹੜੀ ਜਗ੍ਹਾ ਤੇ ਹੋਈ? ਗਰੀਬੀ ਤੇ, ਨਿਮਰਤਾ ਤੇ। ਨੌ ਨਿਧ ਨਾਮ ਗਰੀਬੀ ਪਾਈ। ਜਦੋਂ ਨੇਮ ਸਮਾਪਤ ਹੋਏਗਾ, ਸੌਣ ਲੱਗਿਆਂ ਨਿੱਤ ਦੇ ਨੇਮ ਦੀ ਰਾਤੀ ਸਮਾਪਤੀ ਇਸ ਪੰਕਤੀ ਤੇ ਹੋਣੀ ਹੈ। ਅੰਤਰਜਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ ਪੂਰੇ, ਨਾਨਕ ਦਾਸ ਸੁਖ ਮੰਗੈ ਮੋਕੋ ਕਰ ਸੰਤਨ ਕੀ ਧੂਰੇ। ਮੋਕੋ ਕਰ ਸੰਤਨ ਕੀ ਧੂਰੇ ਦਾ ਅਰਥ ਗਰੀਬੀ ਪਾਈ। ਮੋਕੋ ਕਰ ਸੰਤਨ ਕੀ ਧੂਰੇ ਦਾ ਅਰਥ ਗਰੀਬੀ, ਮਨ ਦੀ ਨਿਮਰਤਾ। ਦੋਏ ਚੀਜ਼ਾਂ ਸਿੱਖ ਨੂੰ ਦਿੱਤੀਆਂ। ਸਿੱਖਾਂ ਨਿਮਰਤਾ ਵੀ ਰੱਖੀ ਤੇ ਨਾਮ ਵੀ ਜਪੀ। ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਖਡੂਰ ਸਾਹਿਬ ਆਏ, ਕੀ ਲੈ ਕੇ ਆਏ? ਜਪ ਤਪ ਸੰਜਮ ਨਾਲ ਤੁਧ। ਪਾਤਸ਼ਾਹ ਗਰੀਬੀ ਨਾਲ ਲੈ ਕੇ ਆਏ, ਨਿਮਰਤਾ ਨਾਲ ਲੈ ਕੇ ਆਏ, ਨੌ ਨਿਧ ਨਾਮ ਤੇ ਨਾਲ ਜਪ ਤਪ ਸੰਜਮ ਗਰੀਬੀ ਪਾਤਸ਼ਾਹ ਨਾਲ ਲੈ ਕੇ ਖਡੂਰ ਸਾਹਿਬ ਆਏ। ਸੰਸਾਰ ਦੇ ਲੋਕ ਤਾਂ ਹਉਮੈ ਗਰਵ ਗਰੂਰ ਵਿੱਚ ਰਹਿੰਦੇ ਹਨ।
ਲਭ ਵਿਣਾਹੇ ਮਾਨਸਾ ਜਿਉ ਪਾਣੀ ਬੂਰ।
ਕਹਿੰਦੇ ਭਾਈ ਫਿਰ ਜਿਨ੍ਹਾਂ ਕੋਲ ਨਿਮਰਤਾ ਉਹ ਬਚ ਜਾਂਦੇ, ਤੇ ਬਾਕੀ ਜਿਨ੍ਹਾਂ ਕੋਲ ਗਰੂਰ ਹੰਕਾਰ ਹਉਮੈ ਉਹ ਫਿਰ ਕਿਸ ਤਰ੍ਹਾਂ? ਜਿਵੇਂ ਪਾਣੀ ਉੱਤੇ ਬੂਰ ਜੰਮ ਜਾਏ ਪਾਣੀ ਖਰਾਬ ਹੋ ਜਾਂਦਾ। ਏਦਾਂ ਭਾਈ ਕਿਸੇ ਨੂੰ ਲੱਭ, ਲਾਲਚ, ਹੰਕਾਰ ਪੈਦਾ ਹੋ ਜਾਏ, ਉਹਦਾ ਜੀਵਨ, ਆਤਮਿਕ ਜੀਵਨ ਤਬਾਹ ਹੋ ਜਾਂਦਾ ਹੈ। ਇਸ ਲਈ ਮਹਾਰਾਜ ਸਮਝਾਉਂਦੇ, ਕਹਿੰਦੇ ਭਾਈ ਲੱਭ ਤੋਂ ਬਚਣਾ, ਸੁਣਿਓ ਧਿਆਨ ਨਾਲ, ਲੱਭ ਤੋਂ ਬਚਣਾ। ਲੱਭ ਦਾ ਅਰਥ ਲਾਲਚ। ਇਹ ਨਾ ਹੋਵੇ ਆਪਾਂ ਲਾਲਚ ਕਰ ਕਰਕੇ, ਜਿਹੜਾ ਰਿਸ਼ਤਾ ਲਾਲਚ ਦੇ ਸਿਰ ਤੇ ਖੜਾ ਉਹ ਬਹੁਤੀ ਦੇਰ ਨਹੀਂ ਨਿਭਣਾ। ਕੋਈ ਤੁਹਾਡਾ ਮਿੱਤਰ ਦੋਸਤ ਤੁਹਾਡੇ ਨਾਲ ਲਾਲਚ ਕਰਕੇ ਜੁੜਿਆ, ਉਹ ਬਹੁਤੀ ਦੇਰ ਨਹੀਂ ਨਿਭਣਾ। ਜਿਹੜੀ ਰਿਸ਼ਤੇਦਾਰੀ ਲਾਲਚ ਕਰਕੇ ਬਣੀ ਉਹ ਨਹੀਂ ਨਿਭਦੀ। ਜਿਨ੍ਹਾਂ ਬੰਦਿਆਂ ਨੇ ਲਾਲਚ ਕਰਕੇ, ਦਾਜ ਕਰਕੇ ਰਿਸ਼ਤੇ ਬਣਾਏ, ਉਹ ਕਿਤੇ ਨਿਭੇ ਨੇ? ਉਹ ਟੁੱਟ ਗਏ।
ਭਾਈ ਉਹਨਾਂ ਦੇ ਘਰ ਕਲੇਸ਼ ਹੀ ਰਿਹਾ। ਵੱਡੀ ਬਹੂ ਆਹ ਚੀਜ਼ਾਂ ਲੈ ਕੇ ਆਈ, ਜਦੋਂ ਛੋਟੀ ਆਈ ਉਹ 10, 5, 7 ਸਾਲਾਂ ਬਾਅਦ ਵਕਤ ਬਦਲ ਗਿਆ, ਉਹਨਾਂ ਵੱਧ ਗਹਿਣੇ ਲੈ ਆਂਦੇ, ਫਿਰ ਵੱਡੀ ਨਾਲ ਕਲੇਸ਼ ਪੈ ਗਿਆ। ਇਸ ਲਈ ਪਦਾਰਥਾਂ ਦਾ ਲਾਲਚ ਜਿਹੜਾ ਹੈ ਉਹ ਕੋਈ ਵੀ ਰਿਸ਼ਤਾ ਨਹੀਂ ਨਿਭਾ ਸਕਦਾ। ਤਾਈਓ ਮਹਾਰਾਜ ਨੇ ਬਾਣੀ ਅੰਦਰ ਇੱਕ ਪ੍ਰਮਾਣ ਦਿੱਤਾ, ਕਹਿੰਦੇ ਮੀਂਹ ਪੈਂਦਾ ਹੋਵੇ, ਛੱਪਰੇ ਥੱਲੇ ਖਲੋ ਜਾਓ ਤਾਂ ਭਾਈ ਕਿੰਨੀ ਕੁ ਦੇਰ ਬਚੋਗੇ? ਉਹ ਛੱਪੜਾ ਚੋਏ ਜਾਣਾ, ਜਿਹੜਾ ਟੁੱਟਿਆ ਹੋਇਆ ਕਾਨਿਆਂ ਦਾ ਛੱਪਰ ਹੈ ਉਹ ਬਹੁਤੀ ਦੇਰ ਨਹੀਂ ਰਹਿਣਾ, ਉਹਨੇ ਚੋ ਜਾਣਾ, ਬਹੁਤੀ ਦੇਰ ਉਹਦੇ ਥੱਲੇ ਨਹੀਂ ਖੜਿਆ ਜਾ ਸਕਦਾ, ਭਿੱਜ ਜਾਓਗੇ। ਇਦਾਂ ਲਾਲਚ ਦੇ ਸਿਰ ਤੇ ਜਿਹੜੇ ਰਿਸ਼ਤੇ ਨੇ ਉਹ ਬਹੁਤੀ ਦੇਰ ਨਹੀਂ ਨਿਭਣਗੇ। ਇਹਨੂੰ ਮਹਾਰਾਜ ਕਹਿੰਦੇ ਫਰੀਦਾ ਜਾ ਲੱਭ ਤਾਂ ਨੇਹੁ ਕਿਆ। ਕਹਿੰਦੇ ਜੇ ਲੱਭ ਹੈ ਫਿਰ ਕਾਹਦਾ ਨਾ ਪਿਆਰ ਹੈ ਵੇ, ਇਹ ਨਹੀਂ ਨਿਭਣਾ। ਪੜੋ, ਜਾਂ ਲੱਭ ਤਾਂ ਨੇਹੁ ਕਿਆ, ਲੱਭ ਤਾਂ ਕੂੜਾ ਨੇਹੁ, ਕਿਚਰ ਝੱਤ ਲੰਘਾਈਐ, ਛੱਪਰ ਟੁੱਟੈ ਮੇਹੁ। ਕਹਿੰਦੇ ਮੀਂਹ ਵਰਸ ਰਿਹਾ, ਟੁੱਟਿਆ ਛੱਪੜਾ ਹੈ, ਬਹੁਤੀ ਦੇਰ ਨਹੀਂ ਉਹਦੇ ਥੱਲੇ ਖੜਿਆ ਜਾਣਾ। ਏਦਾਂ ਭਾਈ ਲਾਲਚ ਹੈ ਤਾਂ ਰਿਸ਼ਤਾ ਬਹੁਤੀ ਦੇਰ ਨਹੀਂ ਨਿਭਣਾ। ਹੁਣ ਸੁਣਿਓ ਗੁਰੂ ਨਾਲ ਆਪਣਾ ਰਿਸ਼ਤਾ। ਜੇ ਤੁਸੀਂ ਲਾਲਚ ਕਰਕੇ ਆ ਰਹੇ ਹੋ ਕਿ ਮੇਰੀ ਇੱਛਾ ਪੂਰੀ ਹੋ ਜਾਏ, ਹੋ ਜਾਣੀ ਹੈ, ਰਿਸ਼ਤਾ ਨਹੀਂ ਨਿਭਣਾ। ਪਤਾ ਕਿਉਂ? ਸੁਖਮਨੀ ਸਾਹਿਬ ਪੜ੍ਹਨਾ ਬੰਦ ਕਰ ਦੇਣਾ, ਕਿਉਂਕਿ ਇੱਛਾ ਪੂਰੀ ਹੋ ਗਈ ਹੈ। ਜਿਹੜੇ ਲੋਕ ਸੁਆਰਥ ਕਰਕੇ ਆਉਂਦੇ ਰਹੇ, ਜਿੱਦਣ ਇੱਛਾ ਪੂਰੀ ਹੋ ਗਈ ਮੁੜ ਕੇ ਪਾਠ ਪੜ੍ਹਨਾ ਬੰਦ ਕਰਤਾ। 40-40 ਦਿਨ ਲੋਕ ਨੇਮ ਕਰਦੇ ਰਹੇ ਨੰਗੇ ਪੈਰੀਂ ਗੁਰਦੁਆਰੇ ਆਉਣ ਦਾ। ਜਦੋਂ ਇੱਛਾਵਾਂ ਪੂਰੀਆਂ ਹੋ ਗਈਆਂ, ਮਾਫ ਕਰਿਓ, ਭੁੱਲ ਹੀ ਗਏ ਵੀ ਸੰਗਰਾਂਦ ਨੂੰ ਵੀ ਆਉਣਾ ਸੀ। 40-40 ਦਿਨ ਸੁਖਮਨੀ ਸਾਹਿਬ ਦਾ ਪਾਠ, ਜਿੱਦਣ ਇੱਛਾ ਪੂਰੀ ਹੋ ਗਈ ਮੁੜ ਕੇ ਜਪਜੀ ਸਾਹਿਬ ਵੀ ਪੜ੍ਹਨਾ ਭੁੱਲ ਗਏ। ਇਸੀ ਲਾਲਚ ਕਰਕੇ ਰਿਸ਼ਤਾ। ਮੇਰੇ ਇੱਕ ਸੱਜਣ ਨੇ ਉਹਨਾਂ ਗੁਰੂ ਘਰ ਬਹੁਤ ਸੇਵਾ ਕੀਤੀ, ਬਤੌਰ ਗ੍ਰੰਥੀ ਰਹੇ ਹੋ। ਸਵੇਰੇ 3 ਵਜੇ ਜਾਗਣਾ, ਇਸ਼ਨਾਨ ਪਾਣੀ ਕਰਕੇ 3:45 ਪ੍ਰਕਾਸ਼ ਕਰਨਾ ਗੁਰੂ ਗ੍ਰੰਥ ਸਾਹਿਬ ਮਹਾਰਾਜ, ਨਿਤਨੇਮ ਕਰਨਾ ਪੰਜ ਬਾਣੀਆਂ ਦਾ। ਉਹਦੇ ਘਰ ਵਾਲੀ ਭੈਣ ਤਾਂ ਉਹਨੇ ਬਹੁਤ ਸੇਵਾ ਕਰਨੀ, ਮਹਾਰਾਜ ਦੇ ਰੁਮਾਲੇ, ਸੁੱਖ ਆਸਣ ਵਾਲੇ ਕੱਪੜੇ ਧੋਣੇ। ਤਾਂ ਸਾਧ ਸੰਗਤ ਇੱਛਾ ਗਲਤ ਰੱਖ ਲਈ, ਇੱਛਾ ਕੱਲੀ ਲਾਲਚ ਵਾਲੀ ਹੋ ਗਈ। ਰੋਜ਼ ਮੰਗਦੇ ਰਹੇ, ਮਹਾਰਾਜ ਸਾਨੂੰ ਵੀ ਅਮੀਰ ਬਣਾ ਦਿਓ ਕਿਤੇ। ਲੋਕੀ ਸਾਡੇ ਕੋਲੋਂ ਗੱਡੀਆਂ ਦੀਆਂ ਅਰਦਾਸਾਂ ਕਰਾਉਂਦੇ, ਮਹਾਰਾਜ ਸਾਨੂੰ ਵੀ ਗੱਡੀ ਦੇ ਦਿਓ ਕਿਤੇ, ਸਾਨੂੰ ਵੀ ਆਹ ਵੀ ਮਿਲ ਜਾਏ। ਤਾਂ ਉਹ ਪਦਾਰਥਾਂ ਕਰਕੇ ਰੋਜ਼ ਅਰਦਾਸ, ਰੋਜ਼ ਅਰਦਾਸ। ਇਹਦਾ ਮਤਲਬ ਫਿਰ ਉਹ ਜਿਹੜੀ ਚੀਜ਼ ਰੋਜ਼ ਤੁਸੀਂ ਮੰਗੀ ਜਾਓ ਉਹ ਅੰਦਰ ਘਰ ਕਰ ਜਾਂਦੀ, ਫਿਰ ਹੋਰ ਚੀਜ਼ ਭੁੱਲ ਜਾਂਦੀ ਵੀ ਹੋਰ ਵੀ ਕੁਝ ਮੰਗਣਾ। ਤਾਂ ਲਾਲਚ ਇੰਨਾ ਫਿਰ ਮਨ ਦੇ ਅੰਦਰ ਪਦਾਰਥ ਪਦਾਰਥ ਰੋਜ਼, ਮਹਾਰਾਜ ਆਹ ਵੀ ਮਿਲ ਜਾਏ, ਇਹ ਵੀ ਮਿਲ ਜਾਏ। ਕਹਿੰਦੇ ਇੱਕ ਦਿਨ ਫਿਰ ਇੱਛਾ ਪੂਰੀ ਹੋ ਗਈ।
ਕਿਉਂਕਿ ਹੁਣ ਗ੍ਰੰਥੀ ਹੈ, ਕਰੋੜਾਂ ਰੁਪਈਆ ਤਾਂ ਆ ਨਹੀਂ ਸਕਦਾ। ਗ੍ਰੰਥੀ ਦੇ ਕੋਲ ਤਾਂ ਉਹੀ ਉਪਜੀਵਤਾ ਵਾਸਤੇ ਮਾਇਆ ਹੋਣੀ ਹੈ, ਉਹਦੇ ਕੋਲ ਵਾਧੂ ਮਾਇਆ ਨਹੀਂ ਆਉਣੀ ਵੀ ਜੇ ਕੋਈ ਐਂ ਕਹੀਏ ਵੀ ਬਹੁਤ ਮਾਇਆ ਆ ਜਾਏਗੀ, ਨਹੀਂ। ਸਾਧ ਸੰਗਤ, ਕਈ ਵਾਰ ਸਾਡਾ ਵੀ ਇਹ ਸੁਭਾਅ ਹੈ ਵੀ ਗ੍ਰੰਥੀਆਂ ਕੋਲ ਨਹੀਂ ਮਾਇਆ ਹੋਣੀ ਚਾਹੀਦੀ। ਜੇ ਉਹ ਗ੍ਰੰਥੀ ਵਿਚਾਰਾ ਕੋਈ ਐਕਟਿਵਾ ਸਕੂਟਰੀ ਵੀ ਲੈ ਲੈ ਨਾ, ਤਾਂ ਵੀ ਕਈ ਵਾਰ ਉਹਦੀ ਤਫਤੀਸ਼ ਹੋਣ ਲੱਗ ਪੈਂਦੀ ਹੈ ਵੀ ਇਹ ਬੰਦੇ ਨੂੰ ਪੈਸੇ ਕਿੱਥੋਂ ਆ ਗਏ ਇੰਨੇ, ਬਾਬੇ ਨੂੰ ਤਾਂ ਪੈਸੇ ਹੀ ਬਹੁਤ ਬਣਦੇ ਨੇ। ਲੋਕ ਪਿੰਡ ਚੋਂ ਗ੍ਰੰਥੀ ਕੱਢ ਦਿੰਦੇ ਨੇ ਜੇ ਉਹ ਐਕਟਿਵਾ ਲੈ ਲੈ, ਕਿਉਂ? ਕਹਿੰਦੇ ਇਹਨੂੰ ਪੈਸੇ ਬਹੁਤ ਬਣਨ ਲੱਗ ਪਏ ਵੀ। ਬਾਬੇ ਨੇ ਗੱਡੀ ਲੈ ਲਈ, ਜੇ ਗੱਡੀ ਲੈ ਲੈ ਫਿਰ ਐਂ ਸਾਰਾ ਪਿੰਡ ਕਹਿੰਦਾ ਗੱਡੀ ਲੈ ਲਈ ਬਾਬੇ ਨੇ। ਅੱਛਾ, ਉਹਨੇ 20-50 ਲੋਕਾਂ ਦੀਆਂ ਅਰਦਾਸਾਂ ਕੀਤੀਆਂ ਹੁੰਦੀਆਂ, ਮਹਾਰਾਜ ਇਹਨੂੰ ਗੱਡੀ ਬਖਸ਼ ਦਿਓ। ਉਹ ਲੋਕਾਂ ਦੀਆਂ ਅਰਦਾਸਾਂ ਕਰੇ ਪਰ ਉਹਦੇ ਕੋਲ ਗੱਡੀ ਨਾ ਹੋਵੇ। ਸਾਡੀ ਇਹ ਚੀਜ਼ ਬਣ ਗਈ ਇੰਪੋਰਟੈਂਟਲੀ। ਇਹ ਮੈਂ ਤੁਹਾਨੂੰ ਬੇਨਤੀ ਕਰਾਂਗਾ, ਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਅਦਬ ਸਤਿਕਾਰ ਕਰੋ, ਤੇ ਇਹ ਵੀ ਨਾਲ ਧਿਆਨ ਰੱਖੋ ਬਾਣੀ ਪੜ੍ਹਨ ਵਾਲਿਆਂ ਦਾ ਵੀ ਸਤਿਕਾਰ ਕਰੋ, ਉਹ ਵੀ ਹੋਣਾ ਚਾਹੀਦਾ। ਜੇ ਬਾਣੀ ਪੜ੍ਹਨ ਵਾਲਿਆਂ ਦਾ ਸਤਿਕਾਰ ਨਹੀਂ ਤਾਂ ਮਾਫ ਕਰਿਓ, ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਵੀ ਅਦਬ ਨਹੀਂ ਕਰ ਸਕਦੇ, ਉਹ ਵੀ ਅਦਬ ਪੂਰਾ ਨਹੀਂ ਹੈ। ਇਸ ਲਈ ਬਾਣੀ ਪੜ੍ਹਨ ਵਾਲਿਆਂ ਦਾ ਵੀ ਅਦਬ ਵੱਧ ਤੋਂ ਵੱਧ ਹੋਣਾ ਚਾਹੀਦਾ, ਸਤਿਕਾਰ ਹੋਣਾ ਚਾਹੀਦਾ, ਵੱਧ ਤੋਂ ਵੱਧ ਮਾਇਆ ਸਨਮਾਨ ਸਤਿਕਾਰ ਜ਼ਰੂਰ ਹੋਣਾ ਚਾਹੀਦਾ। ਹਾਂ, ਦੂਜਾ ਪੱਖ ਇਹ ਹੈ ਕਿ ਗੁਰੂ ਨਜ਼ਰ ਕਰੇ, ਬਾਬਾ ਬੁੱਢਾ ਸਾਹਿਬ ਦੀ ਚਰਨਾਂ ਦੀ ਧੂੜ ਮਿਲੇ ਸਾਨੂੰ, ਗ੍ਰੰਥੀਆਂ ਨੂੰ, ਪ੍ਰਚਾਰਕਾਂ ਨੂੰ ਸਬਰ ਤੇ ਸਿਦਕ ਆ ਜਾਏ। ਕਿਉਂ ਸਾਧ ਸੰਗਤ, ਜੇ ਕੋਈ ਬੰਦਾ ਬਹੁਤ ਅਮੀਰ ਹੋ ਜਾਏ ਫਿਰ ਬਾਣੀ ਪੜ੍ਹਨੋਂ ਹਟ ਜਾਂਦਾ। ਮਹਾਰਾਜ ਬਾਣੀ ਅੰਦਰ ਕਹਿੰਦੇ ਭਾਈ ਇਹ ਪਾਪਾਂ ਤੋਂ ਬਗੈਰ ਇਕੱਠੀ ਨਹੀਂ ਹੋਣੀ ਜੇ ਤੂੰ ਬਹੁਤ ਜ਼ਿਆਦਾ ਚਾਹੁੰਦਾ। ਹਾਂ, ਜੇ ਤੂੰ ਉਪਜੀਵਤਾ ਚਾਹੁੰਦਾ ਫਿਰ ਚੱਲੀ ਜਾਣਾ, ਤੈਨੂੰ ਰੱਬ ਨੇ ਰਾਜਾ ਹੀ ਬਣਾਇਆ। ਇਹ ਵੀ ਮੈਂ ਤੁਹਾਨੂੰ katha ਸੁਣਾਵਾਂਗਾ ਨਾਲ ਹੀ। ਸੱਚਮੁੱਚ ਗੁਰੂ ਨੇ ਰਾਜੇ ਬਣਾਏ ਜਿਨ੍ਹਾਂ ਨੂੰ ਬਾਣੀ ਪੜ੍ਹਨ ਦੀ ਬਖਸ਼ਿਸ਼ ਕੀਤੀ। ਸਾਧ ਸੰਗਤ, ਜੇ ਰੱਬ ਬਹੁਤ ਕੁਝ ਦੇ ਦੇ ਫਿਰ ਬੰਦੇ ਉੱਠਦੇ ਨਹੀਂ ਅੰਮ੍ਰਿਤ ਵੇਲੇ। ਇੱਕ ਦਿਨ ਇੱਕ ਮਹਾਂਪੁਰਸ਼ ਨੇ ਇੱਕ ਗ੍ਰੰਥੀ ਦਾ ਬੜਾ ਅਦਬ ਕੀਤਾ, ਕਹਿੰਦੇ ਆਓ ਪਾਤਸ਼ਾਹ, ਆਓ ਪਾਤਸ਼ਾਹ। ਇੱਕ ਬੰਦੇ ਨੇ ਨਾਲ ਕਿਹਾ, ਮਹਾਰਾਜ ਐਵੇਂ ਤੁਸੀਂ ਪਾਤਸ਼ਾਹ ਪਾਤਸ਼ਾਹ ਦਾ ਸਤਿਕਾਰ ਕਰੀ ਜਾਂਦੇ ਹੋ, ਮਹਾਰਾਜ ਇਹ ਸਾਡੇ ਮਹੱਲੇ ਗ੍ਰੰਥੀ ਲੱਗਾ, 700-800 ਰੁਪਈਆ ਤਨਖਾਹ ਰੋਜ਼ ਡਾਲੀ ਕਰਦਾ, ਇਹਦੇ ਕੋਲ ਇੱਕੋ ਹੀ 24 ਇੰਚ ਦਾ ਸਾਈਕਲ ਆ, ਮੈਂ 7 ਸਾਲ ਤੋਂ ਵੇਖਦਾ। ਤਾਂ ਮਹਾਂਪੁਰਸ਼ ਕਹਿੰਦੇ ਉਹ ਇਹਨੂੰ ਗੁਰੂ ਨਾਨਕ ਸਾਹਿਬ ਨੇ ਪਾਤਸ਼ਾਹ ਹੀ ਬਣਾਇਆ ਔਰ ਹੈ ਵੀ ਸੱਚਾ ਬਣਾਇਆ। ਕਹਿੰਦੇ ਮਹਾਰਾਜ ਉਹ ਕਿਵੇਂ? ਕਹਿੰਦੇ ਭਾਈ ਜੇ ਤੇਰੇ ਵਾਂਗ ਇਹਦੇ ਕੋਲ ਮਾਇਆ ਆ ਗਈ ਨਾ, ਇਹਨੇ ਵੀ ਸਵੇਰੇ 10 ਵਜੇ ਉੱਠਿਆ ਕਰਨਾ। ਇਹਨੂੰ ਜਾਣ ਬੁੱਝ ਕੇ ਗੁਰੂ ਨਾਨਕ ਸਾਹਿਬ ਨੇ ਗਰੀਬ ਰੱਖਿਆ, 19 ਕੁ ਲੋੜਾਂ ਇਹਦੀਆਂ ਪੂਰੀਆਂ ਹੋ ਰਹੀਆਂ, ਇਹਨੂੰ ਬਹੁਤੀ ਮਾਇਆ ਨਹੀਂ ਰੱਬ ਦੇ ਰਿਹਾ। ਪਤਾ ਕਿਉਂ? ਜਾਣ ਬੁੱਝ ਕੇ ਇਹਨੂੰ ਗਰੀਬ ਰੱਖਿਆ ਤਾਂ ਇਹ ਅੰਮ੍ਰਿਤ ਵੇਲੇ ਉੱਠ ਕੇ ਰੋਜ਼ ਸੇਵਾ ਕਰ ਸਕੇ। ਜੇ ਤੁਹਾਡੇ ਵਾਂਗ ਅਮੀਰ ਹੋ ਗਿਆ, ਇਹਨੇ ਵੀ ਏਸੀ ਲਾ ਕੇ ਸੌਣਾ, ਇਹਨੇ 9-10 ਵਜੇ ਉੱਠਿਆ ਕਰਨਾ। ਕਹਿੰਦੇ ਇਹਨੂੰ ਜਾਣ ਬੁੱਝ ਕੇ ਗਰੀਬ ਰੱਖਿਆ, ਪਰ ਹੈ ਇਹ ਪਾਤਸ਼ਾਹ।
ਤਾਂ ਉਹ ਕਹਿੰਦਾ ਮਹਾਰਾਜ ਉਹ ਮਹਾਂਪੁਰਸ਼ ਉਹ ਕਿਵੇਂ? ਕਹਿੰਦੇ ਇਹਨੂੰ ਗੁਰੂ ਨਾਨਕ ਸਾਹਿਬ ਨੇ ਸਿਫਤ ਸਲਾਹ ਬਖਸ਼ੀ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕਰਦਾ ਤੇ ਸਭ ਤੋਂ ਪਹਿਲਾਂ ਇਹਦੀਆਂ ਅੱਖਾਂ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰਦੀਆਂ ਨੇ, ਬਾਕੀ ਸੰਗਤ ਬਾਅਦ ਵਿੱਚ ਦਰਸ਼ਨ ਕਰੇਗੀ। ਸਭ ਤੋਂ ਪਹਿਲਾਂ ਗ੍ਰੰਥੀ ਦੀਆਂ ਅੱਖਾਂ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰਦੀਆਂ ਨੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸਭ ਤੋਂ ਪਹਿਲਾਂ ਪ੍ਰਕਾਸ਼ ਕਰਕੇ ਬਾਣੀ ਗੁਰੂ ਗ੍ਰੰਥ ਸਾਹਿਬ ਦਾ ਵਜ਼ੀਰ ਗ੍ਰੰਥੀ ਪੜ੍ਹਦਾ, ਇਸ ਲਈ ਇਹਨੂੰ ਸਿਫਤ ਸਲਾਹ ਬਖਸ਼ੀ ਹੈ, ਪਾਤਸ਼ਾਹ ਹੈ। ਮਹਾਂਪੁਰਸ਼ਾਂ ਨੇ ਪੰਕਤੀ ਪੜ੍ਹ ਕੇ ਸੁਣਾਈ, ਕਹਿੰਦੇ ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਕਹਿੰਦੇ ਭਾਈ ਇਹ ਸੱਚੀ ਪਾਤਸ਼ਾਹ ਹੈ। ਸਾਧ ਸੰਗਤ, ਹੁਣ ਮੈਂ ਉਹ ਸੁਣਾਵਾਂ ਜਿਹੜੇ ਚਿੱਤ ਦੇ ਅੰਦਰ ਲਾਲਚ ਰੱਖ ਕੇ ਕਰੀ ਗਏ। ਚਲੋ ਉਹਨਾਂ ਵਿਚਾਰਿਆਂ ਨੇ ਮੰਗਦੇ ਰਹੇ, ਹੁਣ ਇਕੱਠੀ ਤਾਂ ਮਾਇਆ ਨਹੀਂ ਸੀ ਆਉਣੀ, ਫਿਰ ਖੇਡ ਬਣ ਗਈ। ਬਾਜ਼ਾਰ ਗਏ ਤਾਂ ਚਿੱਤ ਵਿੱਚ ਤੀਵੀਂ ਆਦਮੀ ਦੇ ਦੋਵਾਂ ਦੇ ਵਿਚਾਰ ਆ ਗਏ, ਕਹਿੰਦੇ ਲਾਟਰੀ ਨਾ ਪਾ ਲਈਏ। ਉਹ ਲਾਟਰੀ ਪਾਉਣ ਦੀ ਅੰਦਰ ਤਲਬ ਲੱਗ ਗਈ। ਇੱਕ ਦਿਨ ਪਾਈ, ਦੋ ਦਿਨ ਪਾਈ, ਫਿਰ ਰੋਜ਼ ਮੰਗਣ ਲੱਗ ਪਏ, ਮਹਾਰਾਜ ਲਾਟਰੀ ਨਿਕਲ ਆਵੇ। ਅੱਛਾ, ਸਵੇਰੇ ਸੇਵਾ ਕਰਕੇ ਬਾਣੀ ਪੜ੍ਹ ਕੇ ਰੋਜ਼ ਮੰਗਦੇ ਕਿ ਲਾਟਰੀ ਨਿਕਲ ਆਵੇ, ਲਾਟਰੀ ਨਿਕਲ ਆਵੇ। ਨਿਕਲ ਹੀ ਆਈ, ਫਿਰ ਮਿਲ ਗਿਆ ਫਿਰ ਕਰੋੜਾਂ ਰੁਪਈਆ। ਔਰ ਜਦੋਂ ਲਾਟਰੀ ਨਿਕਲ ਆਈ, ਕਰੋੜਾਂ ਰੁਪਈਆ ਮਿਲ ਗਿਆ, ਰੌਲਾ ਪੈ ਗਿਆ ਵੀ ਉਹ ਜਿਹੜੇ ਗ੍ਰੰਥੀ ਉਹਨੂੰ ਲਾਟਰੀ ਨਿਕਲ ਆਈ। ਤੇ ਲਾਟਰੀ ਨਿਕਲੀ, ਨਾਲੇ ਪੈਸੇ ਲੈ ਕੇ ਪਲਾਟ ਵੀ ਲਏ, ਕੋਠੀ ਵੀ ਲਈ, ਕਾਰ ਵੀ ਲਈ, ਥੋੜੇ ਦਿਨਾਂ ਸਾਰਾ ਕੁਝ ਲੈ ਲਿਆ। ਪੈਸੇ ਘਰ ਵਾਲੀ ਦੇ ਆਪਣੇ ਸਭ ਜਮ੍ਹਾਂ ਕਰਾ ਲਏ, ਕੋਠੀ ਵੀ ਲੈ ਲਈ, ਕਾਰ ਵੀ ਲੈ ਲਈ। ਹੁਣ ਸਭ ਤੋਂ ਪਹਿਲਾ ਕੰਮ ਪਤਾ ਕੀ ਕੀਤਾ ਫਿਰ? 15 ਦਿਨਾਂ ਬਾਅਦ ਸੰਗਰਾਂਦ ਸੀ, ਔਰ 15 ਦਿਨਾਂ ਬਾਅਦ ਸੰਗਰਾਂਦ ਵਾਲੇ ਦਿਨ ਸਭ ਤੋਂ ਪਹਿਲਾ ਕੰਮ ਇਹ ਕੀਤਾ ਕਿ ਪ੍ਰਬੰਧਕ ਕਮੇਟੀ ਵਾਲਿਆਂ ਨੂੰ ਜਵਾਬ ਦਿੱਤਾ, ਕਹਿੰਦਾ ਜੀ ਹੁਣ ਗ੍ਰੰਥੀ ਦਾ ਪ੍ਰਬੰਧ ਕਰ ਲਿਓ, ਹੁਣ ਅਸੀਂ ਡਿਊਟੀ ਨਹੀਂ ਕਰਨੀ। ਹੁਣ ਗ੍ਰੰਥੀ ਦਾ ਪ੍ਰਬੰਧ ਕਰ ਲਿਓ, ਹੁਣ ਡਿਊਟੀ ਨਹੀਂ ਕਰਨੀ। ਛੱਡ ਦਿੱਤੀ। ਕਿਉਂ ਭਾਈ? ਕਾਰਾਂ ਕੋਠੀਆਂ 'ਚ, ਹੁਣ ਕਾਰ 'ਚ ਥੋੜੀ ਆਏਗਾ। ਤਾਂ ਸਾਧ ਸੰਗਤ ਉਹ ਸੇਵਾ ਛੁੱਟ ਗਈ। ਮੈਂ ਉਹ ਬੰਦੇ ਵੇਖੇ ਬਾਅਦ ਵਿੱਚ, ਉਹਨਾਂ ਦੇ ਘਰ ਵਿੱਚੋਂ 10 ਸਾਲਾਂ ਬਾਅਦ ਜਿੱਦਣ ਮੈਂ ਗਿਆ, ਨਿਤਨੇਮ ਦਾ ਵੀ ਗੁਟਕਾ ਨਹੀਂ ਮੈਨੂੰ ਮਿਲਿਆ। ਮੈਂ ਉਹਨਾਂ ਨੂੰ ਕਿਹਾ ਲਿਆਓ ਕੋਈ ਬਾਣੀ ਦੀ ਪੋਥੀ ਪਈ ਹੈ, ਜਦੋਂ ਤੱਕ ਪ੍ਰਸ਼ਾਦਾ ਬਣਦਾ ਆਪਾਂ ਬਾਣੀ ਪੜ੍ਹੀਏ। ਲੱਭਣ ਲੱਗ ਪਏ, ਨਿਤਨੇਮ ਦਾ, ਸੁਖਮਨੀ ਸਾਹਿਬ ਦਾ ਕੋਈ ਗੁਟਕਾ ਨਹੀਂ ਮਿਲਿਆ ਉਹਨਾਂ ਦੇ ਘਰੋਂ। ਸਾਧ ਸੰਗਤ, ਜਦੋਂ ਲਾਲਚ ਪੂਰਾ ਹੋ ਜਾਂਦਾ, ਰਿਸ਼ਤੇ ਟੁੱਟ ਜਾਂਦੇ ਨੇ, ਲਾਲਚ ਵਾਲਾ ਰਿਸ਼ਤਾ ਨਹੀਂ ਨਿਭਦਾ। ਅੱਜ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਦੀ ਵਡਿਆਈ ਤੇ ਬਾਬਾ ਸੱਤਾ ਬਲਵੰਡ ਕਹਿੰਦੇ, ਉਹ ਦੁਨੀਆ ਦੇ ਲੋਕੋ ਲੱਭ ਬਣਾਹੇ ਮਾਨਸਾਂ ਜੋ ਪਾਣੀ ਬੂਰ, ਪਾਣੀ ਤੇ ਪੈ ਜਾਏ ਬੂਰ, ਪਾਣੀ ਖਰਾਬ ਹੋ ਜਾਂਦਾ, ਬੰਦੇ ਅੰਦਰ ਆ ਜਾਏ ਲਾਲਚ, ਉਹਦਾ ਰਿਸ਼ਤਾ ਟੁੱਟ ਜਾਂਦਾ। ਫਿਰ ਹੁਣ ਇੱਕ ਸਵਾਲ ਤੁਹਾਡੇ ਅੰਦਰ ਚੱਲਦਾ ਹੋਣਾ, ਕੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਮੰਗਣਾ ਨਹੀਂ ਚਾਹੀਦਾ? ਆਪਾਂ ਤਾਂ ਜਿੱਦਣ ਦੇ ਆਏ ਅਰਦਾਸਾਂ ਕਰੀ ਜਾਂਦੇ, ਆਪਾਂ ਤਾਂ ਮੰਗ ਰਹੇ ਹਾਂ ਚੀਜ਼ਾਂ, ਫਿਰ ਮੰਗਣਾ ਨਹੀਂ ਚਾਹੀਦਾ। ਫਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਜਵਾਬ ਦਿੱਤਾ, ਕਹਿੰਦੇ ਮੰਗੋ ਭਾਈ, ਜੋ ਚਾਹੀਦਾ ਮੰਗੋ। ਇੱਕੋ ਹੀ ਘਰ ਹੈ ਜਿੱਥੋਂ ਰੋਜ਼ ਆਵਾਜ਼ ਆਉਣੀ, ਇੱਥੇ ਸਭ ਕੁਝ ਹੈ, ਇੱਥੋਂ ਜੋ ਮੰਗੋਗੇ ਉਹ ਮਿਲੇਗਾ। ਦੋ ਆਵਾਜ਼ਾਂ ਆਉਂਦੀਆਂ ਨੇ, ਇੱਕ ਰੋਜ਼ ਸਵੇਰੇ ਸ਼ਾਮ ਆਵਾਜ਼ ਆਉਣੀ, ਸਾਚੇ ਸਾਹਿਬਾ ਪੜੋ ਕਿਆ ਨਾਹੀ ਘਰ ਤੇਰੇ, ਘਰ ਤਾਂ ਤੇਰੇ ਸਭ ਕਿਛ ਹੈ। ਜੇ ਉਹਦੇ ਘਰ ਵਿੱਚ ਸਭ ਕੁਝ ਹੈ, ਆਪਾਂ ਉਹਦੇ ਤੋਂ ਮੰਗਣਾ, ਫਿਰ ਹੋਰ ਕਿੱਥੋਂ ਜਾ ਕੇ ਮੰਗੀਏ? ਧਨ ਦੌਲਤ ਪੈਸਾ ਨੌਕਰੀ ਪਦਾਰਥ ਕੋਈ ਚਾਹੀਦਾ, ਪੁੱਤਰ ਧੀਆਂ ਦੀ ਦਾਤ ਚਾਹੀਦੀ, ਕਿੱਥੋਂ ਮੰਗੀਏ? ਇੱਥੋਂ ਮੰਗਾਂਗੇ, ਕਿਉਂਕਿ ਗੁਰੂ ਨੇ ਕਿਹਾ ਕਿ ਘਰ ਤਾਂ ਤੇਰੇ ਸਭ ਕਿਛ ਹੈ, ਜਿਸ ਦੇ ਸੋ ਪਾਵੇ। ਜੇ ਉਹਦੇ ਘਰ ਵਿੱਚ ਸਭ ਕੁਝ ਹੈ, ਉਹਨੇ ਗੁਰਸਿੱਖਾਂ ਲਈ ਰੱਖਿਆ। ਮਹਾਰਾਜ ਫਿਰ ਮੰਗਣਾ ਚਾਹੀਦਾ। ਕਹਿੰਦੇ ਮੰਗੋ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ। ਨਾਨਕ ਦਾਸ ਮੁਖ ਤੇ ਜੋ ਬੋਲੇ ਇਹਾਂ ਸੱਚ ਹੋਵੇ। ਮਹਾਰਾਜ ਫੇਰ ਕਹਿੰਦੇ ਇੱਕ ਚੀਜ਼ ਦਾ ਖਿਆਲ ਰੱਖੀ। ਹੁਣ ਸੁਣਿਓ ਧਿਆਨ ਨਾਲ, ਅਰਦਾਸ ਕਰੀਏ ਤੁਸੀਂ ਵੀ ਤੇ ਮੈਂ ਵੀ ਉਹ ਧਿਆਨ ਰੱਖ ਸਕੀਏ। ਮਹਾਰਾਜ ਕਿਹੜਾ ਧਿਆਨ ਰੱਖੀਏ? ਕਹਿੰਦੇ ਸਿੱਖ ਬਾਣੀ ਪੜ੍ਹਨ ਵਾਲੇ ਭਗਤਾਂ ਤੋਂ, ਰੱਬ ਦੇ ਰੂਪ ਹੋਏ ਭਗਤਾਂ ਤੋਂ, ਜਿਹੜੇ ਬਾਣੀ ਦਾ ਰੂਪ ਹੋ ਗਏ, ਉਹਨੇ ਗੁਰੂ ਦੀ ਬਾਣੀ ਰਾਹੀਂ ਫਿਰ ਸਾਨੂੰ ਸਮਝਾਤਾ, ਭਾਈ ਮੰਗੋ, ਘਰ ਦੇ ਪਦਾਰਥ, ਪੈਸਾ, ਧਨ, ਦੌਲਤ, ਪੁੱਤਰ, ਕਿਸੇ ਬੱਚੇ ਦਾ ਰਿਸ਼ਤਾ ਨਾਤਾ ਨਹੀਂ ਹੁੰਦਾ, ਮੰਗੋ, ਗੁਰੂ ਅੱਗੇ ਅਰਦਾਸ ਕਰੋ, ਕਿਸੇ ਨੂੰ ਵਿਖਾਉਣ ਦੀ ਲੋੜ ਨਹੀਂ, ਮੰਗਲੀਕ ਗੰਢ ਮੂਲ। ਭਗਤਾਂ ਨੇ ਮੰਗਿਆ ਰੱਬ ਕੋਲੋਂ, ਮਹਾਰਾਜ ਮੈਨੂੰ ਰਿਸ਼ਤਾ ਵੀ ਚੰਗਾ ਚਾਹੀਦਾ, ਸਾਰਾ ਕੁਝ ਮੰਗਿਆ ਰੱਬ ਕੋਲੋਂ। ਤੇ ਸਭ ਕੁਝ ਮੰਗਣ ਤੋਂ ਬਾਅਦ ਇੱਕ ਚੀਜ਼ ਵਿੱਚ ਬਹੁਤ ਜ਼ਰੂਰੀ ਹੈ, ਉਹ ਕੋਈ ਮੰਗਣੀ ਨਾ ਭੁੱਲ ਜਾਏ। ਆਪਾਂ ਕਈ ਵਾਰ ਉਹ ਭੁੱਲ ਜਾਈਦਾ। ਮਹਾਰਾਜ ਉਹ ਕੀ ਮੰਗਣਾ? ਕਹਿੰਦੇ ਸਭ ਕੁਝ ਮੰਗ ਕੇ ਕਹਿ ਗੁਰੂ ਨੂੰ ਮੈਂ ਨਾਹੀ ਕੀਤਾ ਲੱਭੋ, ਇੱਕ ਨਾਮ ਤੇਰਾ ਮੈਂ ਫੱਬੋ। ਮਹਾਰਾਜ ਮੈਂ ਲੱਭ ਨਹੀਂ ਕੀਤਾ, ਲਾਲਚ ਨਹੀਂ ਕੀਤਾ, ਇਹ ਮੇਰੀਆਂ ਲੋੜਾਂ ਨੇ, ਇਹ ਲਾਲਚ ਨਹੀਂ ਹੈ, ਪਰ ਇੱਕ ਕਿਰਪਾ ਕਰੋ, ਮੇਰੀਆਂ ਲੋੜਾਂ ਵੀ ਪੂਰੀਆਂ ਕਰੋ ਤੇ ਮੈਨੂੰ ਆਪਣਾ ਨਾਮ ਵੀ ਬਖਸ਼ੋ। ਮੇਰੀਆਂ ਲੋੜਾਂ ਵੀ ਪੂਰੀਆਂ ਕਰੋ, ਮੈਨੂੰ ਤੁਹਾਡਾ ਨਾਮ ਚੰਗਾ ਲੱਗੇ, ਨਾਮ ਨਾ ਭੁੱਲ ਜਾਏ। ਪੁੱਤਰ ਧੀਆਂ ਪਦਾਰਥ ਪੈਸਾ ਜੋ ਮੰਗਿਆ ਮਹਾਰਾਜ ਤੁਸੀਂ ਦੇ ਦੇਣਾ, ਇੱਕ ਕਿਰਪਾ ਕਰਿਓ ਇਹਨਾਂ ਦੇ ਵਿੱਚ ਰਹਿੰਦਿਆਂ ਨਾਮ ਨਾ ਵਿਸਰੇ। ਜੇ ਨਾਮ ਵਿਸਰ ਗਿਆ ਫਿਰ ਲੱਭ ਹੈ। ਅੱਜ ਮਹਾਰਾਜ ਕਹਿੰਦੇ ਭਾਈ ਇਸ ਤਰ੍ਹਾਂ ਫਿਰ ਗੁਰਸਿੱਖ ਨਾਮ ਮੰਗੇ, ਜੇ ਨਾਮ ਨਾ ਮੰਗਿਆ ਫਿਰ ਲਾਲਚ ਹੁੰਦਾ, ਲਾਲਚ ਵਾਲੇ ਰਿਸ਼ਤੇ ਵਿਗੜ ਜਾਂਦੇ ਹਨ।
ਵਰੀਆ ਦਰਗਹ ਗੁਰੂ ਕੀ ਕੁਦਰਤੀ ਨੂਰ।
ਹੁਣ ਫਿਰ ਜਵਾਬ ਦਿੰਦੇ, ਕਹਿੰਦੇ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਘਰ ਵਿੱਚ ਭਾਵ ਦਰਗਾਹ ਵਿੱਚ ਵਰ ਰਿਹਾ ਹੈ ਕੁਦਰਤੀ ਨੂਰ, ਰੱਬ ਦੀਆਂ ਬਖਸ਼ਿਸ਼ਾਂ, ਬਰਕਤਾਂ, ਨੌ ਨਿਧ ਨਾਮ। ਤੇ ਹੇ ਗੁਰੂ ਅੰਗਦ ਸਾਹਿਬ ਮਹਾਰਾਜ, ਤੁਸੀਂ ਉਸ ਕੁਦਰਤੀ ਨੂਰ ਨਾਲ ਨੱਕੋ ਨੱਕ ਭਰੇ ਹੋਏ ਹੋ। ਤੁਹਾਡੇ ਕੋਲੋਂ ਕੋਈ ਉਹ ਦਾਤ ਮੰਗੇ, ਕੋਈ ਖਾਲੀ ਨਹੀਂ ਜਾਂਦਾ। ਉਹ ਨੌ ਨਿਧ ਨਾਮ ਗੁਰੂ ਅੰਗਦ ਸਾਹਿਬ ਮਹਾਰਾਜ ਨੱਕੋ ਨੱਕੋ ਨੂਰ ਤੁਹਾਡੇ ਅੰਦਰ ਭਰਿਆ ਹੋਇਆ ਹੈ।
ਜਿਤ ਸੋ ਹਾਥ ਨਾ ਲੱਭਈ ਤੂੰ ਉਹ ਠਰੂਰ।
ਕਹਿੰਦੇ ਹੇ ਗੁਰੂ ਅੰਗਦ ਸਾਹਿਬ ਮਹਾਰਾਜ, ਤੁਸੀਂ ਉਹ ਸੀਤਲ ਸਮੁੰਦਰ ਹੋ ਜਿਤ ਸੋ ਹਾਥ ਨਾ ਲੱਭੇ, ਜਿਹਦਾ ਕੋਈ ਥਾਂ ਨਹੀਂ ਪਾ ਸਕਦਾ। ਸਮੁੰਦਰ ਨੂੰ ਕੋਈ ਹੱਥ ਨਾਲ ਲੱਭ ਸਕਦਾ ਵੀ ਕਿੰਨਾ ਕੁ ਡੂੰਘਾ ਹੈ? ਕਹਿੰਦੇ ਹੇ ਗੁਰੂ ਅੰਗਦ ਸਾਹਿਬ ਮਹਾਰਾਜ, ਤੁਸੀਂ ਸਮੁੰਦਰ ਦੀ ਨਿਆਈ ਗਹਿਰੇ ਤੇ ਠੰਡੇ ਹੋ। ਪਾਤਸ਼ਾਹ ਜੀ, ਤੁਹਾਡਾ ਕੋਈ ਪਰਲਾ ਪਾਸਾ ਭਾਵ ਹੱਥ ਥਾਂ ਨਹੀਂ ਪਾ ਸਕਦਾ। ਤੁਸੀਂ ਅਗੰਮ ਹੋ, ਅਗੋਚਰ ਹੋ, ਅਲੱਖ ਹੋ। ਹੇ ਗੁਰੂ ਅੰਗਦ ਸਾਹਿਬ ਮਹਾਰਾਜ, ਤੁਹਾਡਾ ਅੰਤ ਪਾਰਾਵਾਰ ਨਹੀਂ ਹੈ।
ਨੌ ਨਿਧ ਨਾਮ ਨਿਧਾਨ ਹੈ ਤੁਧ ਵਿੱਚ ਭਰਪੂਰ।
ਸ਼੍ਰੀ ਗੁਰੂ ਅੰਗਦ ਦੇਵ ਮਹਾਰਾਜ, ਤੁਹਾਡੇ ਅੰਦਰ ਭਰਪੂਰ ਨੱਕੋ ਨੱਕ ਡੁਲਕਾ ਮਾਰ ਰਿਹਾ ਨੂਰ ਰੱਬ ਦਾ ਨੌ ਨਿਧ ਨਾਮ ਨਿਧਾਨ ਹੈ। ਪਾਤਸ਼ਾਹ ਜੀ, ਖਜ਼ਾਨੇ ਨੌ ਨਿਧ ਨਾਮ ਤੁਹਾਡੇ ਚਰਨਾਂ ਵਿੱਚ ਭਰੇ ਪਏ ਨੇ। ਪਾਤਸ਼ਾਹ ਜੀ, ਤੁਸੀਂ ਭਰਪੂਰ ਹੋ ਨੱਕੋ ਨੱਕ, ਬਸ਼ਰਤ ਕੋਈ ਤੁਹਾਡੇ ਅੰਦਰ ਭਾਵਨਾ ਨਾਲ ਤੁਹਾਡੇ ਕੋਲ ਆ ਕੇ ਮੰਗ ਲੈ। ਸਾਧ ਸੰਗਤ, ਜੋ ਮੰਗੋ ਫਿਰ ਭਾਵਨਾ ਨਾਲ ਉਹ ਮਿਲਦਾ। ਸ਼੍ਰੀ ਗੁਰੂ ਅੰਗਦ ਦੇਵ ਮਹਾਰਾਜ ਜਦੋਂ ਪਹਿਲੇ ਦਿਨ ਗੁਰੂ ਬਣ ਕੇ ਹਜ਼ੂਰ ਦਾ ਹੁਕਮ ਹੋ ਗਿਆ ਕਰਤਾਰਪੁਰ ਛੱਡ ਦਿਓ, ਦਿੱਤਾ ਛੱਡ ਕਰਤਾਰਪੁਰ, ਤਾਂ ਪਾਤਸ਼ਾਹ ਫਿਰ ਇਕੱਲੇ ਹੀ ਆ ਗਏ ਖਡੂਰ ਸਾਹਿਬ। ਜਦੋਂ ਖਡੂਰ ਸਾਹਿਬ ਆਏ ਨਾ, ਆ ਕੇ ਆਪਣੀ ਭੂਆ ਦੇ ਘਰ ਮਾਤਾ ਭਰਾਈ ਜੀ ਦੇ ਘਰ ਰੁਕੇ। ਉੱਥੇ ਅੱਜ ਗੁਰਦੁਆਰਾ ਬਣਿਆ ਹੋਇਆ। ਜਦੋਂ ਉਹਨਾਂ ਦੇ ਘਰ ਆਏ, ਉਹਨੇ ਨਮਸਕਾਰ ਕੀਤੀ। ਕਹਿੰਦੇ ਮਹਾਰਾਜ, ਸੁਣਿਆ ਹੈ ਗੁਰੂ ਨਾਨਕ ਸਾਹਿਬ ਜੀ ਨੇ ਤੁਹਾਨੂੰ ਵਡਿਆਈ ਬਖਸ਼ਤੀ ਗੁਰਤਾ ਗੱਦੀ ਦੀ। ਤਾਂ ਸ੍ਰੀ ਗੁਰੂ ਅੰਗਦ ਸਾਹਿਬ ਮਹਾਰਾਜ ਬੜੇ ਵਿਰਾਗ ਵਿੱਚ ਬੋਲੇ, ਕਹਿਣ ਲੱਗੇ ਹਾਂ ਬਖਸ਼ ਦਿੱਤੀ। ਤੇ ਨਾਲ ਕਿਹਾ ਮਾਤਾ ਤੇਰੇ ਘਰ ਰਹਿਣਾ ਇੱਕ ਸ਼ਰਤ ਹੈ, ਤੂੰ ਕਿਸੇ ਨੂੰ ਦੱਸੇਂਗੀ ਨਹੀਂ ਕਿ ਗੁਰੂ ਅੰਗਦ ਸਾਹਿਬ ਤੇਰੇ ਘਰ ਨੇ। ਕਹਿੰਦੇ ਮਹਾਰਾਜ 7 ਵਜੇ। ਕਈ ਦਿਨ ਮਹਾਰਾਜ ਮਾਤਾ ਭਰਾਈ ਦੇ ਘਰ ਰਹੇ, ਸੰਗਤ ਲੱਭਣ ਲੱਗ ਪਈ। ਜਦੋਂ ਸੰਗਤ ਨੂੰ ਨਾ ਲੱਭੇ ਤਾਂ ਸੰਗਤ ਇਕੱਠੀ ਹੋ ਕੇ ਬਾਬਾ ਬੁੱਢਾ ਸਾਹਿਬ ਜੀ ਕੋਲ ਕਥੂ ਨੰਗਲ ਗਏ।
ਸੰਗਤਾਂ ਨੇ ਬੇਨਤੀ ਕੀਤੀ ਜਾ ਕੇ, ਕਹਿੰਦੇ ਬਾਬਾ ਬੁੱਢਾ ਸਾਹਿਬ ਤੁਹਾਨੂੰ ਤਾਂ ਗੁਰੂ ਨਾਨਕ ਸਾਹਿਬ ਬਖਸ਼ਿਸ਼ ਕਰਕੇ ਗਏ ਨੇ ਕਿ ਬੁੱਢਿਆ ਤੇਰੇ ਤੋਂ ਕਦੇ ਓਹਲੇ ਨਾ ਹੋਸੀ, ਜਿੱਥੇ ਤੇਰਾ ਵਾਸਾ ਉੱਥੇ ਗੁਰੂ ਨਾਨਕ ਦਾ ਵਾਸਾ, ਫਿਰ ਲੱਭ ਕੇ ਦਿਓ ਗੁਰੂ ਨਾਨਕ ਸਾਹਿਬ ਦੀ ਜੋਤ, ਗੁਰੂ ਅੰਗਦ ਸਾਹਿਬ ਕਿੱਥੇ ਨੇ? ਬਾਬਾ ਬੁੱਢਾ ਸਾਹਿਬ ਕਹਿੰਦੇ ਚਲੋ ਫਿਰ ਨਾਲ। ਗੁਰੂ ਨਾਨਕ ਜਪਦਿਆਂ ਜਪਦਿਆਂ ਗੁਰੂ ਗੁਰੂ ਜਪਦਿਆਂ ਸੰਗਤ ਲੈ ਕੇ ਖਡੂਰ ਪਹੁੰਚ ਗਏ। ਜਦੋਂ ਖਡੂਰ ਸਾਹਿਬ ਆਏ, ਸਿੱਧੇ ਮਾਤਾ ਭਰਾਈ ਦੇ ਘਰ ਜਾ ਕੇ ਦਰਵਾਜ਼ਾ ਖੜਕਾਇਆ। ਮਾਤਾ ਜੀ ਨੇ ਦਰਵਾਜ਼ਾ ਖੋਲ੍ਹਿਆ ਤਾਂ ਬਾਬਾ ਬੁੱਢਾ ਸਾਹਿਬ ਪੁੱਛਦੇ, ਕਹਿੰਦੇ ਮਾਤਾ ਜੀ ਗੁਰੂ ਅੰਗਦ ਸਾਹਿਬ ਤੁਹਾਡੇ ਘਰ ਆਏ ਨੇ? ਮਾਤਾ ਹੁਣ ਚੁੱਪ ਕਰ ਗਈ। ਪਤਾ ਕਿਉਂ? ਜੇ ਮੈਂ ਕਹਿ ਦਿੱਤਾ ਆਏ ਨੇ ਤਾਂ ਫਿਰ ਤਾਂ ਮੈਂ ਗੁਰੂ ਦਾ ਬਚਨ ਤੋੜਤਾ, ਗੁਰੂ ਨੇ ਬਚਨ ਮੇਰੇ ਨਾਲ ਲਿਆ ਇਸ ਗੱਲ ਦਾ, ਮੈਂ ਗੁਰੂ ਨਾਲ ਬਚਨ ਕੀਤਾ ਨਹੀਂ ਦੱਸਾਂਗੀ। ਜੇ ਮੈਂ ਦੱਸ ਦਿੱਤਾ ਕਿ ਗੁਰੂ ਮੇਰੇ ਘਰ ਨੇ, ਫਿਰ ਬਚਨ ਟੁੱਟ ਜਾਣਾ। ਜੇ ਮੈਂ ਝੂਠ ਬੋਲਿਆ ਵੀ ਨਹੀਂ, ਤਾਂ ਫਿਰ ਬਾਬੇ ਬੁੱਢੇ ਨਾਲ ਗੁਰੂ ਦੀ ਸੰਗਤ ਨਾਲ ਝੂਠ ਬੋਲਣਾ ਪਾਪ ਹੈ, ਝੂਠ ਸਮਾਨ ਨਹੀਂ ਕੋਈ ਪਾਪ। ਕਹਿੰਦੇ ਫਿਰ ਕੀ ਕਰਾਂ? ਮਾਤਾ ਚੁੱਪ ਕਰ ਗਈ। ਨਾ ਉਹਨੇ ਕਿਹਾ ਆਏ ਨੇ, ਨਾ ਉਹਨੇ ਕਿਹਾ ਨਹੀਂ ਆਏ, ਚੁੱਪ ਧਾਰ ਲਈ। ਹੁਣ ਨਾ ਮਾਤਾ ਨੇ ਕਿਹਾ ਮੇਰੇ ਘਰ ਅੰਦਰ ਆਓ, ਨਾ ਉਹਨੇ ਕਿਹਾ ਗੁਰੂ ਸਾਹਿਬ ਆਏ ਨੇ, ਨਾ ਇਹ ਦੱਸਿਆ ਵੀ ਨਹੀਂ ਆਏ, ਚੁੱਪ ਕਰ ਗਈ। ਚੁੱਪ ਕਰਕੇ ਦਰਵਾਜ਼ਾ ਭੇੜ ਲਿਆ। ਬਾਬਾ ਬੁੱਢਾ ਸਾਹਿਬ ਨੇ ਕਿਹਾ ਗੁਰੂ ਅੰਗਦ ਸਾਹਿਬ ਗੁਰੂ ਨਾਨਕ ਦੇ ਦਰਸ਼ਨ ਕਰਨੇ, ਬਹਿ ਜਾਓ। ਸੰਗਤ ਬਿਠਾ ਕੇ ਬਾਣੀ ਪੜ੍ਹਾਉਣ ਲੱਗ ਪਏ। ਜਦੋਂ ਪੜ੍ਹਦਿਆਂ ਪੜ੍ਹਦਿਆਂ ਪਹੁੰਚੇ, ਗੁਰਾ ਇੱਕ ਦੇ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਅਜੇ ਪੰਜ ਹੀ ਪੌੜੀਆਂ ਹੋਈਆਂ ਨੇ ਜਪਜੀ ਸਾਹਿਬ ਦੀਆਂ। ਗੁਰੂ ਅੰਗਦ ਸਾਹਿਬ ਮਹਾਰਾਜ ਨੂੰ ਉੱਠ ਕੇ ਬਾਹਰ ਆਉਣਾ ਪਿਆ। ਆ ਕੇ ਦਰਸ਼ਨ ਦਿੱਤੇ ਤੇ ਧੰਨ ਸ਼੍ਰੀ ਗੁਰੂ ਅੰਗਦ ਦੇਵ ਮਹਾਰਾਜ ਨੇ ਸਾਰੀ ਸੰਗਤ ਨੂੰ ਦਰਸ਼ਨ ਦਿੱਤੇ ਤੇ ਨਾਲੇ ਬਾਬੇ ਬੁੱਢੇ ਨੂੰ ਪੁੱਛਿਆ, ਤੁਹਾਨੂੰ ਕਿਹਨੇ ਦੱਸਿਆ ਕਿ ਅਸੀਂ ਇੱਥੇ ਆਏ ਹਾਂ? ਮਾਤਾ ਭਰਾਈ ਨੇ ਦੱਸਿਆ। ਕੋਲ ਖੜੀ ਮਾਤਾ ਭਰਾਈ ਕਹਿੰਦੀ, ਮਹਾਰਾਜ ਮੈਂ ਨਹੀਂ ਦੱਸਿਆ। ਬਾਬੇ ਬੁੱਢੇ ਨੂੰ ਪਤਾ ਨਹੀਂ ਕਿਵੇਂ ਪਤਾ ਲੱਗ ਗਿਆ ਕਿ ਗੁਰੂ ਅੰਗਦ ਸਾਹਿਬ ਮੇਰੇ ਘਰ ਨੇ, ਮੈਂ ਜ਼ੁਬਾਨ ਤੋਂ ਕੁਝ ਨਹੀਂ ਬੋਲੀ। ਤੇ ਬਾਬੇ ਬੁੱਢੇ ਨੇ ਮਨ ਭਰ ਕੇ ਵਿਰਾਗ ਨਾਲ ਇੱਕੋ ਗੱਲ ਕਹੀ, ਮਾਤਾ ਤੂੰ ਭਾਵੇਂ ਦੱਸ ਭਾਵੇਂ ਨਾ ਦੱਸ, ਤੇਰੇ ਚਿਹਰੇ ਦਾ ਨੂਰ ਦੱਸ ਰਿਹਾ ਸੀ ਕਿ ਗੁਰੂ ਅੰਗਦ ਸਾਹਿਬ ਤੇਰੇ ਘਰ ਨੇ। ਤੇਰੇ ਚਿਹਰੇ ਦਾ ਮਸਤਕ ਦਾ ਨੂਰ ਦੱਸ ਰਿਹਾ ਸੀ ਕਿ ਗੁਰੂ ਅੰਗਦ ਸਾਹਿਬ ਤੇਰੇ ਘਰ ਨੇ। ਕਿਉਂ? ਗੁਰੂ ਅੰਗਦ ਸਾਹਿਬ ਮਹਾਰਾਜ ਨੌ ਨਿਧ ਨਾਮ ਨਿਧਾਨ ਹੈ, ਤੁਧ ਵਿੱਚ ਭਰਪੂਰ। ਗੁਰੂ ਅੰਗਦ ਸਾਹਿਬ ਭਰਪੂਰ ਨੇ ਨੌ ਨਿਧ ਨਾਮ ਨੂਰ, ਕੁਦਰਤੀ ਨੂਰ ਨਾਲ, ਤੇ ਉਹ ਨੂਰ ਤੇਰੇ ਤੇ ਪੈ ਰਿਹਾ ਸੀ ਮਾਈ, ਤੇਰੇ ਮਸਤਕ ਦੇ ਭਾਗ ਦੱਸ ਰਹੇ ਸਨ ਗੁਰੂ ਸਾਹਿਬ ਤੇਰੇ ਘਰ। ਸਾਧ ਸੰਗਤ, ਜਿਹਦੇ ਹਿਰਦੇ ਘਰ ਵਿੱਚ ਗੁਰੂ ਵਸ ਜਾਏ, ਉਹਦੇ ਮਸਤਕ ਦੇ ਭਾਗ ਦੱਸਣ ਲੱਗ ਪੈਂਦੇ। ਅੱਜ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਦੀ ਵਡਿਆਈ ਤੇ ਬਾਬਾ ਸੱਤਾ ਬਲਵੰਡ ਕਹਿੰਦੇ, ਉਹ ਵੀ ਲੋਕ ਸੀ ਫਿਰ ਖਡੂਰ ਵਿੱਚ ਜਿਹੜੇ ਗੁਰੂ ਅੰਗਦ ਸਾਹਿਬ ਮਹਾਰਾਜ ਤੋਂ ਲਾਭ ਨਹੀਂ ਲੈ ਸਕੇ।
ਭਾਈ ਉਹ ਨਿੰਦਿਆ ਹੀ ਕਰਦੇ ਰਹੇ, ਉਹਨਾਂ ਦਾ ਫਿਰ ਕੀ ਬਣਿਆ?
ਨਿੰਦਾ ਤੇਰੀ ਜੋ ਕਰੇ ਸੋ ਵਈਆਂ ਚੂਰ।
ਆਖੋ ਸਤਨਾਮ ਸ੍ਰੀ। ਕਹਿੰਦੇ ਭਾਈ ਕੁਝ ਉਹ ਵੀ ਲੋਕ ਖਡੂਰ 'ਚ ਰਹਿੰਦੇ ਸੀ ਜਿਹੜੇ ਨਿੰਦਿਆ ਕਰਦੇ ਰਹੇ, ਜਿਨ੍ਹਾਂ ਨੇ ਜਾ ਕੇ ਖਹਿਰੇ ਜੱਟਾਂ ਨੂੰ ਕਹਿਤਾ, ਕਹਿੰਦੇ ਮੀਂਹ ਪਤਾ ਕਿਉਂ ਨਹੀਂ ਪੈਂਦਾ ਆਪਣੇ ਪਿੰਡ? ਉਹ ਕਹਿੰਦੇ ਕਿਉਂ? ਕਹਿੰਦੇ ਗੁਰੂ ਅੰਗਦ ਸਾਹਿਬ ਆਏ ਹੋਏ ਆ, ਸੰਗਤਾਂ ਨੂੰ ਲੰਗਰ ਛਕਾ ਰਹੇ, ਲੋਕੀ ਆਉਣ ਲੱਗ ਪਏ, ਇਹ ਤਾਂ ਗ੍ਰਸਤੀ ਹੈ। ਤੇ ਗ੍ਰਸਤੀ ਬੰਦਾ ਆਪਣਾ ਪਰਿਵਾਰ, ਜਿਨ੍ਹਾਂ ਦੇ 4 ਬੱਚੇ ਹੋਣ, 2 ਪੁੱਤਰ 2 ਧੀਆਂ, ਖੁਦ ਗ੍ਰਸਤੀ ਤੇ ਗੁਰੂ ਬਣ ਕੇ ਬਹਿ ਗਏ, ਇਸ ਲਈ ਤੁਹਾਡਾ ਨਗਰ ਸਰਾਪਿਆ ਗਿਆ, ਤਾਂ ਖਡੂਰ ਵਿੱਚ ਮੀਂਹ ਨਹੀਂ ਪੈਂਦਾ। ਕਹਿੰਦੇ ਕਹੋ ਗੁਰੂ ਅੰਗਦ ਸਾਹਿਬ ਨੂੰ ਉਹ ਨਗਰ ਛੱਡ ਜਾਣ, ਮੈਂ ਮੀਂਹ ਪਵਾਵਾਂਗਾ। ਸ਼੍ਰੀ ਗੁਰੂ ਅੰਗਦ ਸਾਹਿਬ ਮਹਾਰਾਜ ਨੂੰ ਕਹਿਤਾ, ਪਾਤਸ਼ਾਹ ਕਹਿੰਦੇ ਕੋਈ ਗੱਲ ਨਹੀਂ ਭਾਈ। ਸਾਧ ਸੰਗਤ, ਤਾਂ ਵੀ ਖਡੂਰ ਵਿੱਚ ਮੀਂਹ ਨਹੀਂ ਪਿਆ। ਫਿਰ ਬਾਬਾ ਅਮਰਦਾਸ ਨੂੰ ਕਹਿਣਾ ਹੀ ਪਿਆ, ਕਹਿੰਦੇ ਉਹ ਖੈਰੇ ਜੱਟੋ, ਹੁਣ ਮੀਂਹ ਪਿਆ ਨਾ, ਫਿਰ ਜਾਓ। ਫਿਰ ਇੱਕ ਗੁਰੂ ਅੰਗਦ ਸਾਹਿਬ ਦਾ ਅਦਨਾ ਜਿਹਾ ਸੇਵਾਦਾਰ, ਗਾਗਰ ਢੋਣ ਵਾਲਾ, ਝਾੜੂ ਫੇਰਨ ਵਾਲਾ, ਜਿਹਨੂੰ ਲੋਕੀ ਮਿਹਣੇ ਮਾਰਦੇ ਨੇ ਕਿ ਕੁੜਮਾਂ ਦੇ ਘਰ 2 ਰੋਟੀਆਂ ਲਈ ਬੁੱਢੇ ਵੇਰੇ ਬੈਠੇ, ਮੈਂ ਤਾਨੇ ਮਿਹਣੇ ਸੁਣਨ ਵਾਲਾ ਇੱਕ ਨਿੱਕਾ ਜਿਹਾ ਗੁਰੂ ਅੰਗਦ ਸਾਹਿਬ ਦਾ ਸੇਵਕ ਅੱਜ ਇਹ ਬਚਨ ਕਹਿਣਾ, ਜਾਓ ਜਿਹੜਾ ਉਸ ਤਪੇ ਨੂੰ ਖਿੱਚ ਕੇ ਆਪਣੇ ਖੇਤ 'ਚ ਲੈ ਜਾਏਗਾ ਉੱਥੇ ਮੀਂਹ ਪਏਗਾ। ਉਹਨਾਂ ਖਿੱਚ ਖਿੱਚ ਮਾਰ ਦਿੱਤਾ ਉਹਨੂੰ, ਜਿਹੜੇ ਖੇਤ 'ਚ ਲੈ ਕੇ ਜਾਣ ਉੱਥੇ ਮੀਂਹ ਪੈਣ। ਸ਼੍ਰੀ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਨੇ ਕਿਹਾ ਇਸ ਤਰ੍ਹਾਂ ਨਾ ਕਰੋ। ਸਾਧ ਸੰਗਤ, ਪਰਤ ਕੇ ਉਹ ਨਿੰਦਕ ਬੰਦੇ ਦਾ ਉਸੇ ਜਗ੍ਹਾ ਉੱਤੇ ਨਿੰਦਿਆ ਕਰਨ ਵਾਲੇ ਤੁਧ ਬੰਝੈ ਚੂਰ, ਭਾਵ ਤਬਾਹ ਹੋ ਗਿਆ ਉਹਨਾਂ ਦਾ ਆਤਮਿਕ ਜੀਵਨ। ਜਿਹੜੇ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੀ ਨਿੰਦਿਆ ਕਰਦੇ ਰਹੇ, ਨਿੰਦਾ ਭਲੀ ਕਿਸੇ ਕੀ ਨਾਹੀ, ਮਨਮੁਖ ਮੁਗਧ ਕਰਨ, ਮੂੰਹ ਕਾਲੇ ਤਿਨ ਨਿੰਦਕਾਂ ਨਰਕੇ ਘੋਰ ਪਵਨ। ਇਸ ਲਈ ਸਾਧ ਸੰਗਤ ਨਿੰਦਿਆ ਨਹੀਂ ਕਰਨੀ ਚਾਹੀਦੀ। ਇੱਕ ਚੀਜ਼ ਮੈਂ ਤੁਹਾਨੂੰ ਬੇਨਤੀ ਕਰਾਂ, ਜ਼ਿੰਦਗੀ 'ਚ ਤੁਹਾਡੇ ਕੰਮ ਆਏਗੀ। ਕਈ ਵਾਰ ਆਪਾਂ ਜਪ ਤਪ ਸੇਵਾ ਪੂਜਾ ਪਾਠ ਬਹੁਤ ਕਰਦੇ ਹਾਂ, ਰੋਜ਼ ਲੋਕਾਂ ਦਾ ਨੇਮ ਆ ਗੁਰਦੁਆਰੇ ਆਉਣ ਦਾ 20-20 30-30 ਸਾਲ ਤੋਂ, ਵੱਡੇ ਭਾਗਾਂ ਵਾਲੇ। ਪਰ ਜੇ ਫਿਰ ਵੀ ਕੁਝ ਜੁੜ ਨਹੀਂ ਨਾ ਰਿਹਾ ਤਾਂ ਫਿਰ ਅੰਦਰ ਝਾਤ ਮਾਰਿਓ, ਕੋਈ ਨਾ ਕੋਈ ਕਮੀ ਹੈ। ਜਾਂ ਤਾਂ ਆਪਾਂ ਨਿੰਦਿਆ ਕਰਦੇ ਹਾਂ, ਜਾਂ ਆਪਾਂ ਕਿਸੇ ਦੀ ਚੁਗਲੀ ਕਰਦੇ ਹਾਂ, ਜਾਂ ਆਪਾਂ ਕਿਸੇ ਨਾਲ ਈਰਖਾ ਕਰਦੇ ਹਾਂ। 10 ਔਗਣ ਨੇ, ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਚੋਂ ਤੁਸੀਂ ਪੜ੍ਹ ਲਿਓ ਜਿਹੜੇ ਸਹਿਜ ਪਾਠ ਕਰਦੇ। ਮੈਂ 2-3 ਤੁਹਾਨੂੰ ਦੱਸਦਾ ਕਿਉਂਕਿ ਨਿੰਦਾ ਸ਼ਬਦ ਮੂਹਰੇ ਆ ਗਿਆ।